ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ doctor Harpreet Kaur, director K I M T college. ਅੱਜ ਸਾਡੇ ਕਾਲਜ, ਸਾਡੇ ਇੱਕ ਤਰੀਕੇ ਨਾਲ ਵਿਹੜੇ ਤੀਆਂ ਤੀਜ ਦੀਆਂ ਦੋ ਹਜ਼ਾਰ ਚੌਵੀ ਔਰਗਨਾਈਜ਼ ਹੋਇਆ ਹੈ, ਜਿਹਦੇ ਸਾਡੇ ਅੱਜ ਦੇ ਮੁੱਖ ਮਹਿਮਾਨ ਜੋ ਚੀਫ ਗੈਸਟ ਨੇ, ਇੰਜੀਨੀਅਰ ਪ੍ਰਭ ਪ੍ਰਭਦੀਪ ਕੌਰ ਜੀ ਨੇ, ਜੋ ਕਿ ਐਸ ਡੀ ਓ ਨੇ P S P C L department Ludhiana 'ਚ। ਅਤੇ ਇਹ ਸਾਡੇ ਲਈ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਮ ਸਾਡੇ ਵਿੱਚ ਆਏ ਨੇ ਅਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੈਂ ਉਹ ਬਹੁਤ ਯੰਗ ਨੇ ਔਰ ਇਸ ਯੰਗ ਏਜ 'ਚ ਉਹਨਾਂ ਨੇ ਅਚੀਵ ਕੀਤਾ। ਅਤੇ ਅੱਜ ਇਹਨਾਂ ਦਾ ਆਉਣਾ ਸਾਡੇ ਸਟੂਡੈਂਟਸ ਲਈ ਇੱਕ ਇੰਸਪੀਰੇਸ਼ਨ, ਇੱਕ ਮੋਟੀਵੇਸ਼ਨ ਹੈ ਔਰ ਉਹ ਇਹਨਾਂ ਨੂੰ ਦੇਖ ਕੇ ਡੈਫੀਨੇਟਲੀ, ਮੈਨੂੰ ਪਤਾ ਹੈ, I believe ਕਿ ਉਹ ਜ਼ਰੂਰ ਆਪਣੀ ਲਾਈਫ 'ਚ ਇਸ ਚੀਜ਼ ਨੂੰ ਇਨਕਲਕੇਟ ਕਰਨਗੇ, ਹੋਰ ਐਫਰਟਸ ਪਾਉਣਗੇ ਅਤੇ ਉਹ ਵੀ ਅੱਛੀ ਪੋਜੀਸ਼ਨਸ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰਨਗੇ। ਅੱਜ ਦਾ ਜੋ ਈਵੈਂਟ ਹੈ ਉਹ ਬਹੁਤ ਹੀ ਜੋ ਹੈ, ਦੇਖ ਸਕਦੇ ਹੋ, ਰੌਣਕ ਮੇਲਾ, ਤੀਜ ਫੈਸਟ ਜਿਹਨੂੰ ਅਸੀਂ ਨਾਮ ਦਿੱਤਾ ਹੈ, ਔਰ ਪੂਰਾ ਵਾਕਈ ਹੀ ਫੈਸਟ ਦੀ ਫੋਰਮ 'ਚ ਬੱਚਿਆਂ ਨੇ ਪਹਿਰਾਵਾ ਦੇਖੋਗੇ ਤੁਸੀਂ, ਉਹਨਾਂ ਦੇ ਫੂਡ ਸਟਾਲਸ ਦੇਖੋਗੇ, ਸਭ ਕੁਛ ਇੱਕ ਆਪਣੇ ਸੱਭਿਅਤਾ ਨਾਲ ਜੁੜਿਆ ਹੋਇਆ ਔਰ ਸ਼ੋਅ ਕਰਦਾ ਹੈ ਕਿ ਉਹਨਾਂ ਦਾ ਅੱਜ ਵੀ ਇੰਟਰਸਟ ਆਪਣੀ ਸੱਭਿਅਤਾ ਨਾਲ, ਉਹਨਾਂ ਦਾ ਇੱਕ ਰਿਸਪੈਕਟ ਕਰਦੇ ਹੋ ਆਪਣੇ ਕਲਚਰ ਨੂੰ। ਅਤੇ ਇਸ ਤਰੀਕੇ ਦੇ ਈਵੈਂਟ ਸੀ। ਅੱਜ ਦੇ ਕੰਪੀਟੀਸ਼ਨਸ ਵੀ ਜੋ ਨੇ ਉਹ ਵੀ ਸਾਰੇ ਇਸ ਸੱਭਿਅਤਾ ਨਾਲ ਹੀ ਜੁੜੇ ਹੋਏ ਨੇ, ਜਿੱਦਾਂ ਕਿ ਪੰਜਾ ਬੈਸਟ ਜੁੱਤੀ, ਬੈਸਟ ਬੈਂਗਲਸ ਔਰ ਫੁਲਕਾਰੀ ਔਰ ਜਿੱਦਾਂ ਮਿਸ ਤੀਜ ਦਾ ਕੰਟੈਸਟ ਹੈ, ਪੰਜਾਬੀ ਮੁਟਿਆਰ, ਸੋਹਣੀ ਮੁਟਿਆਰ, ਸਾਰੇ ਹੀ ਅੱਜ ਰਿਲੇਟਡ ਨੇ ਤੀਜ ਦੇ ਨਾਲ। ਔਰ ਬੱਚੇ ਬਹੁਤ ਹੀ ਉਤਸ਼ਾਹ ਨਾਲ, ਤੁਸੀਂ ਦੇਖ ਸਕਦੇ ਹੋ ਕਿ ਸਟਾਲਸ ਵਿੱਚ ਗਿੱਧਾ ਪਾ ਕੇ, ਪੀਂਘ ਪਾ ਕੇ ਇਹਨੂੰ ਅੱਜ ਸੈਲੀਬ੍ਰੇਟ ਕਰ ਰਹੇ ਨੇ। ਔਰ ਮੈਂ ਅੱਗੇ ਵੀ ਚਾਹਾਂਗੀ ਕਿ ਸਟੂਡੈਂਟ ਇਸੇ ਤਰੀਕੇ ਨਾਲ ਆਪਣੇ ਕਲਚਰ ਨਾਲ ਜੁੜੇ ਰਹਿਣ, ਜੋ ਕਿ ਇੱਕ ਬਹੁਤ ਹੀ ਜ਼ਿਆਦਾ ਆਪਣਾ ਇੱਕ ਅਚੀਵਮੈਂਟ ਹੈ। ਅਤੇ ਅੱਜ ਦਾ ਮੈਸੇਜ ਇਹੀ ਮੈਂ ਸਟੂਡੈਂਟਸ ਨੂੰ ਦੇਣਾ ਚਾਹਾਂਗੀ। Thank you ਜੀ।
ਕੀ ਨਾਮ ਹੈ ਮੈਡਮ?
ਮੇਰਾ ਨਾਮ engineer Prabhdeep Kaur, S D O P S P C L.
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਈਵੈਂਟ ਬਹੁਤ ਹੀ ਵਧੀਆ ਸੀ ਅਤੇ ਬਹੁਤ ਹੀ ਵਧੀਆ ਔਰਗਨਾਈਜ਼ ਕੀਤਾ ਹੋਇਆ ਸੀਗਾ ਅਤੇ ਮੈਂ ਬਹੁਤ ਧੰਨਵਾਦੀ ਹਾਂ ਔਰਗਨਾਈਜ਼ਿੰਗ ਟੀਮ ਅਤੇ ਮੈਨੇਜਮੈਂਟ ਦੀ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਇਹੋ ਜਿਹੇ ਈਵੈਂਟ ਅਟੈਂਡ ਕਰਕੇ ਅਤੇ ਇਹ ਸਭ ਕੁਛ ਮੈਂ ਦੇਖ ਪਾਵਾਂ ਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈਗਾ ਅਤੇ ਉਹ ਕਿਸ ਢੰਗ ਨਾਲ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਂਦਾ ਪਿਆ ਅਤੇ ਕਿਸ ਢੰਗ ਨਾਲ ਉਹ ਸੈਲੀਬ੍ਰੇਟ ਕਰਦੇ ਪਏ ਨੇ, ਚਾਹੇ ਫਿਰ ਉਹ ਗਿੱਧਾ ਹੈ, ਚਾਹੇ ਫਿਰ ਉਹ ਚੀਜ਼ਾਂ ਨੂੰ ਮਹਿੰਦੀ ਲਗਾ ਕੇ ਸੈਲੀਬ੍ਰੇਟ ਕਰਨਾ, ਕੁਛ ਪਹਿਰਾਵਾ ਉਵੇਂ ਜਿਵੇਂ ਕਿ ਤੀਆਂ ਦੇ ਵਿੱਚ ਹੁੰਦਾ ਹੀ ਹੈ, ਤਾਂ ਉਹ ਸਾਰਾ ਕੁਛ ਬਹੁਤ ਹੀ ਵਧੀਆ ਸੀ। ਸੋ ਵਧੀਆ ਲੱਗ ਰਿਹਾ ਇੱਥੇ ਅਟੈਂਡ ਕਰਕੇ।
ਆਉਣ ਵਾਲੀ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣ ਵਾਲੀ ਜਨਰੇਸ਼ਨ ਨੂੰ ਇਹੀ ਕਹੂੰਗੀ ਕਿ ਜਿਵੇਂ ਕਿ ਤੀਆਂ ਜਿਹੜੀਆਂ ਹੈਗੀਆਂ ਨੇ, ਇਹ ਕਿਤੇ ਨਾ ਕਿਤੇ ਇੱਕ ਸਿਰਫ ਸੈਲੀਬ੍ਰੇਸ਼ਨ ਦਾ ਪਾਰਟ ਹੀ ਰਹਿ ਗਿਆ, ਬਟ ਉਹਦਾ ਅੱਗੇ ਹੋਰ ਵੀ ਡੂੰਘਾ ਮਤਲਬ ਹੁੰਦਾ ਕਿ ਤੁਸੀਂ ਆਪਣੇ ਸੱਭਿਆਚਾਰ ਦੇ ਨਾਲ ਜੁੜ ਕੇ ਰਹੋ। ਇਹ ਚੀਜ਼ਾਂ ਕਿਤੇ ਨਾ ਕਿਤੇ ਜਿਹੜੀਆਂ ਅੱਗੇ ਜਾ ਕੇ ਦੇਖ ਰਹੇ ਹਾਂ ਕਿ ਜਾ ਰਹੀਆਂ ਨੇ ਲੋਕਾਂ ਦੀਆਂ you know life ਦੇ ਵਿੱਚੋਂ, ਅਤੇ ਉਹਦੇ ਨਾਲ ਜੁੜ ਕੇ ਰਹੋ ਅਤੇ ਜਿਹੜੀ ਕਿ ਆਪਣੀ ਲਾਈਫ ਹੈਗੀ ਆ ਉਹ ਚੱਲਦੀ ਰਹੇਗੀ। ਮੋਟੀਵੇਟਿਡ ਰਹੋ, ਆਪਣੀ ਲਾਈਫ ਉਵੇਂ ਹੀ ਚੱਲੀ ਜਾਵੇ, ਪਰ ਜਿਹੜਾ ਆਪਣਾ ਕਲਚਰ ਹੈਗਾ ਉਹਦੇ ਨਾਲ ਜ਼ਰੂਰ ਜੁੜੇ ਰਹਿਣਾ ਚਾਹੀਦਾ।
ਮੇਰਾ ਨਾਮ ਪੱਲਵੀ ਹੈ, ਮੈਂ ਕੇ I M T ਦੀ ਵਿਦਿਆਰਥਣ ਹਾਂ। ਮੈਨੂੰ ਅੱਜ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਕਿ ਮੈਂ ਕੇ I M T the student ਹਾਂ, ਕਿਉਂਕਿ ਸਾਨੂੰ ਇੱਥੇ ਆਪਣਾ ਜੋ ਹੁਨਰ ਹੈ ਉਹ ਦਿਖਾਉਣ ਦਾ ਮੌਕਾ ਮਿਲਦਾ ਹੈ ਅਤੇ ਕੋਂਫੀਡੈਂਸ ਵੀ ਹਾਈ ਹੁੰਦਾ ਆਪਣਾ। ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਆ ਕੇ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ।
ਅੱਜ ਦੇ ਦਿਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਹੀ ਕਿ ਸਾਨੂੰ ਜਿਹੜੀ ਓਪਰਚੁਨਿਟੀ ਮਿਲੀ ਹੈ ਉਹਨੂੰ ਅਸੀਂ ਕਰੀਏ। ਸਰ, ਉਹਨਾਂ 'ਤੇ ਰੋਕਥਾਮ ਲੱਗਣੀ ਚਾਹੀਦੀ ਹੈ, ਕਿਉਂਕਿ ਜਿਹੜੇ ਹੁਣ ਅੱਜ ਕੱਲ੍ਹ ਦੇ ਜਿੰਨੇ ਵੀ ਨੌਜਵਾਨ ਨੇ, ਉਹ ਜ਼ਿਆਦਾ ਤੋਂ ਜ਼ਿਆਦਾ ਨਾ ਨੌ ਨਸ਼ਿਆਂ 'ਚ ਪਈ ਜਾਂਦੇ ਨੇ, ਜਿਵੇਂ ਕਿ ਸਿਗਰਟ ਵਗੈਰਾ, ਸ਼ਰਾਬ ਪੀਣਾ, ਡਰੱਗਸ ਦੇ ਇੰਜੈਕਸ਼ਨਸ ਵਗੈਰਾ ਲੈਂਦੇ ਨੇ। ਉਹਨਾਂ 'ਤੇ ਰੋਕਥਾਮ ਲੱਗਣੀ ਚਾਹੀਦੀ ਹੈ, ਕਿਉਂਕਿ ਆਪਣਾ ਜੇ ਫਿਊਚਰ ਹੈ ਉਹ ਅੱਗੇ ਸਿਕਿਓਰ ਕਰਨਾ, ਨਾ ਕਿ ਵੇਸਟ ਕਰਨਾ।
ਮੇਰਾ ਨਾਂ ਜੈਸਮੀਨ ਕੌਰ ਹੈ ਅਤੇ ਮੈਂ ਕੇ I M T the student ਹਾਂ, B C A first year 'ਚ, ਅਤੇ ਅੱਜ ਸਾਡੇ ਕਾਲਜ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਆ ਅਤੇ ਬਹੁਤ ਵਧੀਆ ਲੱਗ ਰਿਹਾ।
ਕੀ ਨਾਮ ਹੈ ਤੁਹਾਡਾ?
ਸਾਰੇ ਜਾਣੇ ਤਿਆਰ ਹੋ ਕੇ ਆਏ ਨੇ ਅਤੇ ਕੋਨਫੀਡੈਂਸ ਵੀ ਬਹੁਤ ਜ਼ਿਆਦਾ ਵੱਧ ਰਿਹਾ ਅਤੇ ਕੰਪੀਟੀਸ਼ਨਸ ਵੀ ਹੋ ਰਹੇ ਨੇ, ਤੀਜ ਕੁਈਨ ਦਾ ਵੀ, ਕਾਫੀ ਹੋਰ ਹੋਰ ਚੀਜ਼ਾਂ ਵੀ ਨੇ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ ਅਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ ਦੇਖ ਕੇ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਯੂਥ ਨੂੰ
ਕੀ ਮੈਸੇਜ ਦੇਣਾ?
ਕਿਸ ਚੀਜ਼ ਨੂੰ ਲੈ ਕੇ?
ਕਿ ਅੱਗੇ ਤੋਂ ਅੱਗੇ ਵਧੋ।
ਅਤੇ ਅੱਗੇ ਤੋਂ ਅੱਗੇ ਵਧੋ ਅਤੇ ਹਰੇਕ ਚੀਜ਼ 'ਚ ਪਾਰਟੀਸਪੇਟ ਕਰੋ, ਜਿਹਦੇ ਕਰਕੇ ਤੁਹਾਨੂੰ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਮਿਲਣ ਅਤੇ ਅੱਗੇ ਮੌਕਾ ਮਿਲਣ ਕਿ ਤੁਸੀਂ ਆਹ ਚੀਜ਼ਾਂ ਕਰ ਸਕਦੇ ਹੋ।